ਹਾਂਜੀ ਦੋਸਤੋ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਆਹ ਵੀਡੀਓ ਜਿਸ ਦੇ ਵਿੱਚ ਇੱਕ ਸ਼ਾਤਰ ਚੋਰ ਘਰੇ ਵੜ ਕੇ ਆਰਾਮ ਨਾਲ ਕਿਸ ਤਰ੍ਹਾਂ ਸਾਈਕਲ ਚੋਰੀ ਕਰਕੇ ਲੈ ਜਾਂਦਾ ਹੈ। ਤੁਸੀਂ ਵੇਖ ਰਹੇ ਹੋ CCTV ਕੈਮਰੇ ਦੀ ਜੋ ਫੁਟੇਜ ਹੈ, ਕਰੀਬ 9:30 ਵਜੇ ਦੇ ਕਰੀਬ ਹੈ, ਜਦੋਂ ਕਿ ਸ਼ਹਿਰਾਂ ਦੇ ਵਿੱਚ ਲੋਕ ਆਮ ਤੌਰ 'ਤੇ 9:30 ਵਜੇ ਤੱਕ ਜਾਗਦੇ ਹੁੰਦੇ ਨੇ, ਪਰ ਬਿਨਾਂ ਕਿਸੇ ਡਰ ਅਤੇ ਖੌਫ ਤੋਂ ਇਹ ਪਹਿਲਾਂ ਟੱਪ ਕੇ ਆਇਆ ਗੇਟਾਂ ਦੇ ਉੱਪਰ ਦੀ ਅਤੇ ਫਿਰ ਦੇਖੋ ਕਿਸ ਤਰ੍ਹਾਂ ਆਰਾਮ ਨਾਲ ਸਾਈਕਲ ਨੂੰ ਹੌਲੀ ਹੌਲੀ ਚੁੱਕ ਰਿਹਾ ਹੈ। ਅਤੇ ਇਹ ਜਦ ਗੇਟ ਦੇ ਕੋਲ ਪਹੁੰਚੇਗਾ ਅਤੇ ਖੁਦ ਇਕੱਲਾ ਹੀ, ਇਹ ਇਕੱਲਾ ਆਇਆ ਹੈਗਾ, ਇਕੱਲਾ ਹੀ ਸਾਈਕਲ ਨੂੰ ਵੇਖੋ ਕਿਸ ਤਰ੍ਹਾਂ ਗੇਟ ਦੇ ਉੱਪਰ ਦੀ ਟਪਾਵੇਗਾ ਅਤੇ ਫਿਰ ਸਾਈਕਲ ਨੂੰ ਲੈ ਕੇ ਰਫੂ ਚੱਕਰ ਹੋ ਜਾਵੇਗਾ। ਘਰਦਿਆਂ ਨੂੰ ਬਾਅਦ ਦੇ ਵਿੱਚ ਪਤਾ ਜਦੋਂ ਲੱਗਦਾ ਤਾਂ ਉਹ ਰੌਲਾ ਵੀ ਪਾਉਂਦੇ ਨੇ ਕਿ ਸਾਡਾ ਸਾਈਕਲ ਚੋਰੀ ਹੋ ਗਿਆ ਅਤੇ ਪਿੱਛੇ ਵੀ ਸ਼ਾਇਦ ਕਰਦੇ ਆ, ਭੱਜਣ ਦੀ ਕੋਸ਼ਿਸ਼ ਕਰਦੇ ਹੁੰਦੇ, ਪਰ ਉਸ ਵਕਤ ਤੱਕ ਇਹ ਨਿਕਲ ਚੁੱਕਿਆ ਹੁੰਦਾ ਹੈ। ਤੁਸੀਂ ਵੇਖੋ ਕਿਸ ਤਰ੍ਹਾਂ ਹੁਣ ਸਾਈਕਲ ਵੱਡੇ ਗੇਟ ਦੇ ਨਾਲ ਖੜ੍ਹਾ ਕੀਤਾ ਅਤੇ ਉਸ ਤੋਂ ਬਾਅਦ ਇਸ ਸਾਈਕਲ ਨੂੰ ਲੈ ਕੇ ਕਿਸ ਤਰ੍ਹਾਂ ਜਾਵੇਗਾ।
ਚੋਰ, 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 ਚੋਰ,
ਚਲੋ ਕਿੱਥੇ ਲੱਗੇ?
ਉਹ ਦੋ ਸਾਰੇ ਸਾਈਕਲ ਲੈ ਕੇ ਚੋਰ, ਚੋਰ, ਚੋਰ।
ਮੈਂ ਤੁਹਾਨੂੰ ਇੰਨੀ ਵਾਰ ਦੇਖੀ ਮੈਂ ਤਾਂ ਡਿਊਟੀ ਵੀ।
ਤੂੰ ਆਏ ਆਏ
ਹਾਂ, ਮੈਂ ਦੇਖਿਆ ਕਿ ਕਿੱਥੋਂ ਆ ਰਹੀ, ਕਿੱਥੋਂ ਆ ਰਹੀ ਬਾਰ ਬਾਰ। ਮੈਂ ਫੋਨ ਤੇ ਰੱਖ ਫਟਾਫਟ।
ਚੋਰ, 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 ਚੋਰ।
ਚਲੋ ਕਿੱਥੇ ਲੱਗੇ? ਫੜਿਆ ਕਿੱਥੇ ਗਿਆ ਉਹ?
ਉਹ ਦੋ ਸਾਰੇ ਸਾਈਕਲ ਲੈ ਕੇ ਚੋਰ, ਚੋਰ, ਚੋਰ।
ਫੜਿਆ ਕਿ ਨਹੀਂ? ਮੈਂ ਤੁਹਾਨੂੰ ਇੰਨੀ ਵਾਰ ਦੇਖੀ ਮੈਂ ਤਾਂ ਡਿਊਟੀ ਵੀ।
ਤੂੰ ਆਏ ਆਏ
ਹਾਂ, ਮੈਂ ਦੇਖਿਆ ਕਿ ਕਿੱਥੋਂ ਆ ਰਹੀ, ਕਿੱਥੋਂ ਆ ਰਹੀ ਬਾਰ ਬਾਰ। ਮੈਂ ਫੋਨ ਤੇ ਰੱਖ ਫਟਾਫਟ। ਫੋਨ ਤੇ ਨਾ ਸਕੂਟੀ ਕਿੱਥੇ ਹੈਗਾ? ਟੱਪ ਗਿਆ ਨਹੀਂ, ਉਹ ਕਿੱਥੇ ਟੱਪ ਗਿਆ ਉਹ?